ਰੱਖ ਦਾਤਿਆ, ਇਹਨਾਂ ਦੂਰੀਆਂ ਤੋਂ ਡਰ ਲੱਗਦਾ। ਮੈਨੂੰ ਨੇੜੇ ਨੇੜੇ ਰੱਖ ਦਾਤਿਆ, ਇਹਨਾਂ ਦੂਰੀਆਂ ਤੋਂ ਡਰ ਲੱਗਦਾ। ਤੇਰੇ ਆਉਣ ਦੀਆਂ ਲਵਾਂ ਬਿੜਕਾਂ, ਨੀਂਦਾਂ ਗੂੜ੍ਹੀਆਂ ਤੋਂ ਡਰ ਲੱਗਦਾ। ਤੇਰੇ ਆਉਣ ਦੀਆਂ ਲਵਾਂ ਬਿੜਕਾਂ, ਨੀਂਦਾਂ ਗੂੜ੍ਹੀਆਂ ਤੋਂ ਡਰ ਲੱਗਦਾ। ਜਿਵੇਂ ਨਾਨਕ ਦੇ ਸੰਗ ਮਰਦਾਨਾ, ਰੱਖ ਇਹੋ ਜਿਹਾ ਯਾਰਾਨਾ। ਜਿਵੇਂ ਨਾਨਕ ਦੇ ਸੰਗ ਮਰਦਾਨਾ, ਰੱਖ ਇਹੋ ਜਿਹਾ ਯਾਰਾਨਾ, ਰੱਖ ਜਿਹਾ ਯਾਰਾਨਾ। ਮੈਂ ਅਧੂਰੀ ਰਹਿ ਕੇ ਜੱਗ ਜਿੱਤਣਾ, ਮੰਗਾਂ ਪੂਰੀਆਂ ਤੋਂ ਡਰ ਲੱਗਦਾ। ਮੈਨੂੰ ਇੰਨੀ ਅਮੀਰੀ ਨਹੀਂ ਚਾਹੀਦੀ ਕਿ ਮੈਂ ਤੈਨੂੰ ਭੁੱਲ ਜਾਵਾਂ। ਮੈਂ ਅਧੂਰੀ ਰਹਿ ਕੇ ਜੱਗ ਜਿੱਤਣਾ, ਮੰਗਾਂ ਪੂਰੀਆਂ ਤੋਂ ਡਰ ਲੱਗਦਾ। ਮੈਨੂੰ ਨੇੜੇ ਨੇੜੇ ਰੱਖ ਮਾਲਕਾ, ਇਹਨਾਂ ਦੂਰੀਆਂ ਤੋਂ ਡਰ ਲੱਗਦਾ। ਤੇਰੇ ਆਉਣ ਦੀਆਂ ਲਵਾਂ ਬਿੜਕਾਂ, ਨੀਂਦਾਂ ਗੂੜ੍ਹੀਆਂ ਤੋਂ ਡਰ ਲੱਗਦਾ। ਜੋੜ ਮੇਲੇ ਸਭ ਨਾਲ ਤੇਰੇ, ਨਹੀਂ ਤਾਂ ਸੁੰਨ ਮਸਾਨਾਂ ਨੇ। ਮੈਨੂੰ ਕੁਝ ਵੀ ਨਹੀਂ ਦੇਣਾ ਮਤਲਬੀ ਇਨਸਾਨਾਂ ਨੇ। ਜੋੜ ਮੇਲੇ ਸਭ ਨਾਲ ਤੇਰੇ, ਨਹੀਂ ਤਾਂ ਸੁੰਨ ਮਸਾਨਾਂ ਨੇ। ਮੈਨੂੰ ਕੁਝ ਵੀ ਨਹੀਂ ਦੇਣਾ ਮਤਲਬੀ ਇਨਸਾਨਾਂ ਨੇ। ਰੁੱਖੀ ਸੁੱਖੀ ਮੈਨੂੰ ਚੰਗੀ ਹੱਕ ਦੀ, ਰੁੱਖੀ ਸੁੱਖੀ ਮੈਨੂੰ ਚੰਗੀ ਹੱਕ ਦੀ, ਪਰਾਈਆਂ ਚੂਰੀਆਂ ਤੋਂ ਡਰ ਲੱਗਦਾ। ਮੈਨੂੰ ਨੇੜੇ ਨੇੜੇ ਰੱਖ ਸ਼ਹਿਨਸ਼ਾਹ, ਇਹਨਾਂ ਦੂਰੀਆਂ ਤੋਂ ਡਰ ਲੱਗਦਾ। ਤੇਰੇ ਆਉਣ ਦੀਆਂ ਲਵਾਂ ਬਿੜਕਾਂ, ਨੀਂਦਾਂ ਗੂੜ੍ਹੀਆਂ ਤੋਂ ਡਰ ਲੱਗਦਾ। ਜਿਹੜੇ ਬੰਦਿਆਂ ਤੋਂ ਵਿਛੜ ਗਏ, ਉਹ ਮੁੜ ਕੇ ਨਹੀਂ ਮੁੜਦੇ। ਇਹ ਨਾਤੇ ਬੜਾ ਨਾਜ਼ੁਕ, ਫਿਰ ਛੇਤੀ ਨਹੀਂ ਜੁੜਦੇ। ਜਿਹੜੇ ਬੰਦਿਆਂ ਤੋਂ ਵਿਛੜ ਗਏ, ਉਹ ਮੁੜ ਕੇ ਨਹੀਂ ਮੁੜਦੇ। ਇਹ ਨਾਤੇ ਨਾਜ਼ੁਕ ਬੜੇ, ਫਿਰ ਛੇਤੀ ਨਹੀਂ ਜੁੜਦੇ। ਪਾ ਕੇ ਨੱਥ ਆਪਣੀ ਬਣਾ ਲਵੀਂ, ਵੰਗਾਂ ਚੂੜੀਆਂ ਤੋਂ ਡਰ ਲੱਗਦਾ। ਮੈਨੂੰ ਨੇੜੇ ਨੇੜੇ ਰੱਖ ਸ਼ਹਿਨਸ਼ਾਹ, ਇਹਨਾਂ ਦੂਰੀਆਂ ਤੋਂ ਡਰ ਲੱਗਦਾ। ਬਿੜਕਾਂ, ਨੀਂਦਾਂ ਗੂੜ੍ਹੀਆਂ ਤੋਂ ਡਰ ਲੱਗਦਾ। ਆਉਂਦੇ ਦੁੱਖ ਬੜੇ ਜੱਗ ਤੇ, ਹੁੰਦੀ ਪਰਖ ਬੜੀ ਜੱਗ ਤੇ। ਆਉਂਦੇ ਦੁੱਖ ਬੜੇ ਜੱਗ ਤੇ, ਹੁੰਦੀ ਪਰਖ ਬੜੀ ਜੱਗ ਤੇ। ਮੈਂ ਪੱਕੀ ਹੋ ਜਾਣਾ ਬਸ ਪੱਕ ਪੱਕ ਕੇ ਅੱਗ ਤੇ। ਮੈਂ ਪੱਕੀ ਹੋ ਜਾਣਾ ਬਸ ਪੱਕ ਪੱਕ ਕੇ ਅੱਗ ਤੇ। ਮੈਨੂੰ ਹੋਸ਼ ਵਿੱਚ ਰੱਖੀਂ ਦਾਤਿਆ, ਮਗਰੂਰੀਆਂ ਤੋਂ ਡਰ ਲੱਗਦਾ। ਮੈਨੂੰ ਨੇੜੇ ਨੇੜੇ ਰੱਖੀਂ ਮਾਲਕਾ, ਇਹਨਾਂ ਦੂਰੀਆਂ ਤੋਂ ਡਰ ਲੱਗਦਾ। ਤੇਰੇ ਆਉਣ ਦੀਆਂ ਲਵਾਂ ਬਿੜਕਾਂ, ਨੀਂਦਾਂ ਗੂੜ੍ਹੀਆਂ ਤੋਂ ਡਰ ਲੱਗਦਾ। ਕੁਝ ਰੁਲਦੀਆਂ ਰੂਹਾਂ ਨੂੰ ਤੇਰੇ ਦਰ ਤੇ ਮਿਲ ਜਾਏ ਛਾਂ, ਮੈਨੂੰ ਤੇਰੇ ਚੋਂ ਬਾਪ ਦਿਖੇ, ਮੈਨੂੰ ਤੇਰੇ ਚੋਂ ਦਿਖਦੀ ਮਾਂ। ਕੁਝ ਰੁਲਦੀਆਂ ਰੂਹਾਂ ਨੂੰ ਤੇਰੇ ਦਰ ਵਿੱਚ ਮਿਲ ਜਾਏ ਥਾਂ, ਮੈਨੂੰ ਤੇਰੇ ਚੋਂ ਬਾਪ ਦਿਖੇ, ਤੇਰੇ ਚੋਂ ਦਿਖਦੀ ਮਾਂ। ਸੰਦੀਪ ਭਮਰੇ ਦੇ ਹੱਥ ਖੋਲ੍ਹ ਦਈਂ, ਮਜਬੂਰੀਆਂ ਤੋਂ ਡਰ ਲੱਗਦਾ। ਸੰਦੀਪ ਭਮਰੇ ਦੇ ਹੱਥ ਖੋਲ੍ਹ ਦਈਂ, ਮਜਬੂਰੀਆਂ ਤੋਂ ਡਰ ਲੱਗਦਾ। ਮੈਨੂੰ ਨੇੜੇ ਨੇੜੇ ਰੱਖ ਮਾਲਕਾ, ਇਹਨਾਂ ਦੂਰੀਆਂ ਤੋਂ ਡਰ ਲੱਗਦਾ। ਤੇਰੇ ਆਉਣ ਦੀਆਂ ਲਵਾਂ ਬਿੜਕਾਂ, ਨੀਂਦਾਂ ਗੂੜ੍ਹੀਆਂ ਤੋਂ ਡਰ ਲੱਗਦਾ। ਮੈਨੂੰ ਹੱਕ ਦੀ ਮਾਲਕਾ ਬੜੀ, ਪਰਾਈਆਂ ਝੂਰੀਆਂ ਤੋਂ ਡਰ ਲੱਗਦਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।